ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਆਪਾਂ ਦੱਸਾਂਗੇ ਕਣਕ ਦੇ ਰੇਟ ਬਾਰੇ, ਕਿਉਂਕਿ ਐਮਪੀ, ਯੂਪੀ, ਰਾਜਸਥਾਨ ਦੀਆਂ ਕੁਝ ਮੰਡੀਆਂ ਦੇ ਵਿੱਚ ਜਿਹੜੀ ਨਵੀਂ ਕਣਕ ਆਉਣੀ ਸ਼ੁਰੂ ਹੋ ਚੁੱਕੀ ਆ ਤੇ ਨਵੀਂ ਕਣਕ ਕਿਹੜੇ ਮੁੱਲ ਉੱਥੇ ਵਿਕ ਰਹੀ ਆ, ਉਹਦੇ ਬਾਰੇ ਜਿਹੜੀ ਆਪਾਂ ਸਾਰੀ ਜਾਣਕਾਰੀ ਦਵਾਂਗੇ। ਪੰਜਾਬ ਦੀਆਂ ਜਿਹੜੀਆਂ ਮੰਡੀਆਂ ਦੀ ਗੱਲ ਕਰੀਏ, ਪੁਰਾਣੀ ਕਣਕ ਕਿਹੜੇ ਰੇਟ ਵਿਕ ਰਹੀ ਆ, ਉਹਦੇ ਬਾਰੇ ਵੀ ਆਪਾਂ ਦੱਸਾਂਗੇ ਵੀ ਪੁਰਾਣੀ ਕਣਕ ਦਾ ਜਿਹੜਾ ਹੁਣ ਰੇਟ ਕੀ ਚੱਲ ਰਿਹਾ ਪੰਜਾਬ ਵਿੱਚ, ਤੇ ਨਵੀਂ ਕਣਕ ਤਾਂ ਸਾਰਿਆਂ ਨੂੰ ਪਤਾ ਹੀ ਹੈ ਚੌਵੀ ਸੌ ਤੇ ਪੱਚੀ ਰੁਪਏ ਵਿਕਣੀ ਆ। ਤੇ ਪਹਿਲਾਂ ਤਾਂ ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਨਵੇਂ ਜੁੜੇ ਆ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਫਸਲਾਂ ਦੇ ਜਿਹੜੇ ਰੇਟ ਆਪਾਂ ਡੇਲੀ ਅਪਲੋਡ ਕਰਦੇ ਆ, ਸਬਜ਼ੀਆਂ ਦੇ ਵੀ ਜਿਹੜੇ ਰੇਟ ਆਪਾਂ ਤੁਹਾਨੂੰ ਅਪਲੋਡ ਕਰਕੇ ਦਿੰਦੇ ਆ, ਤੇ ਨਾਲ ਬੈਲ ਵਾਲਾ ਜਿਹੜਾ ਆਈਕਨ ਜ਼ਰੂਰ ਨੱਪ ਲੈਣਾ ਤਾਂ ਜੋ ਹਰ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸ਼ੁਰੂ ਕਰਦੇ ਹਾਂ ਆਪਾਂ ਮੱਧ ਪ੍ਰਦੇਸ਼ ਦੀਆਂ ਮੰਡੀਆਂ ਤੋਂ। ਮੱਧ ਪ੍ਰਦੇਸ਼ ਭੋਪਾਲ ਵਿੱਚ ਜਿਹੜੀ ਕਣਕ ਇਸ ਟਾਈਮ ਨਵੀਂ ਪੱਚੀ ਸੌ ਸੱਠ ਤੋਂ ਲੈ ਕੇ ਚੌਵੀ ਸੌ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਜਿਹੜੀ ਵਿਕ ਰਹੀ ਆ। ਤੇ ਗੱਲ ਕਰੀਏ ਆਪਾਂ ਜੇ ਬੀਕਨਮ ਗਾਉ ਦੀ, ਤੇ ਉੱਥੇ ਜਿਹੜੀ ਕਣਕ ਹੈ ਪੱਚੀ ਸੌ ਪੰਜਾਹ ਤੋਂ ਲੈ ਕੇ ਸਤਾਈ ਸੌ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕ ਰਹੀ ਆ। ਗੰਜ ਬਸੌਂਦਾ ਵਿੱਚ ਜਿਹੜੀ ਕਣਕ ਹੈ ਛੱਬੀ ਸੌ ਪੰਤਾਲੀ ਤੋਂ ਲੈ ਕੇ ਸਤਾਈ ਸੌ ਤੇ ਪੰਜਾਹ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕ ਰਹੀ ਆ। ਹਰਦਾ ਮੰਡੀ ਦੇ ਵਿੱਚ ਇੱਕੀ ਸੌ ਪੰਜਾਹ ਤੋਂ ਲੈ ਕੇ ਛੱਬੀ ਸੌ ਤੇ ਪਚਾਸੀ ਰੁਪਏ ਪ੍ਰਤੀ ਕੁਇੰਟਲ ਵਿਕ ਰਹੀ ਹੈ। ਤੇ ਇੰਦੌਰ ਮੰਡੀ ਦੇ ਵਿੱਚ ਆ ਜਿਹੜੀ ਕਣਕ ਉੱਨੀ ਸੌ ਸੱਠ ਤੋਂ ਲੈ ਕੇ ਉਨੱਤੀ ਸੌ ਤੇ ਸੱਠ ਰੁਪਏ ਤੱਕ ਵਿਕ ਰਹੀ ਹੈ। ਖੇਤਵ ਗਾਉਂ ਦੇ ਵਿੱਚ ਚੌਵੀ ਸੌ ਪਚਾਸੀ ਤੋਂ ਲੈ ਕੇ ਛੱਬੀ ਸੌ ਤੇ ਪੰਜਾਹ ਰੁਪਈਏ ਤੱਕ ਵਿਕ ਰਹੀ ਹੈ। ਮਨਸੰਦੌਰ ਮੰਡੀ ਦੇ ਵਿੱਚ ਪੱਚੀ ਸੌ ਛਿਆਸੀ ਤੋਂ ਲੈ ਕੇ ਛੱਬੀ ਸੌ ਤੇ ਛਿਆਹਠ ਰੁਪਏ ਦੇ ਹਿਸਾਬ ਨਾਲ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਜਿਹੜਾ ਵਿਕ ਰਹੀ ਆ। ਤੇ ਰਤਲਾਮ ਮੰਡੀ ਦੇ ਵਿੱਚ ਪੱਚੀ ਸੌ ਅੱਸੀ ਤੋਂ ਲੈ ਕੇ ਪੱਚੀ ਸੌ ਤੇ ਅੱਸੀ ਤੀਕ ਜਿਹੜਾ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕ ਰਹੀ। ਤੇ ਉਜੈਨ ਮੰਡੀ ਦੇ ਵਿੱਚ ਚੌਵੀ ਸੌ ਅਠਤਾਲੀ ਤੋਂ ਲੈ ਕੇ ਤਿੰਨ ਹਜ਼ਾਰ ਤੇ ਦੋ ਰੁਪਈਆਂ ਤੱਕ ਵਿਕ ਰਹੀ ਹੈ। ਤੇ ਜੇ ਆਪਾਂ ਗੱਲ ਕਰੀਏ ਉੱਤਰ ਪ੍ਰਦੇਸ਼ ਦੀਆਂ ਮੰਡੀਆਂ ਦੀ, ਤਾਂ ਉੱਤਰ ਪ੍ਰਦੇਸ਼ ਵਿੱਚ ਜਿਹੜੀ ਅਕਬਰਪੁਰਾ ਵਿੱਚ ਅਠਾਈ ਸੌ ਪੰਜਾਹ ਤੋਂ ਲੈ ਕੇ ਤਿੰਨ ਹਜ਼ਾਰ ਤੇ ਪੰਜਾਹ ਰੁਪਈਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕ ਰਹੀ ਹੈ। ਤੇ ਬਲਰਾਮਪੁਰ ਮੰਡੀ ਦੇ ਵਿੱਚ ਜਿਹੜੀ ਅਠਾਈ ਸੌ ਅੱਸੀ ਤੋਂ ਲੈ ਕੇ ਉਨੱਤੀ ਸੌ ਤੇ ਅੱਸੀ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਜਿਹੜੀ ਵਿਕ ਰਹੀ ਆ। ਤੇ ਇਟਾਵਾ ਮੰਡੀ ਦੇ ਵਿੱਚ ਸਤਾਈ ਸੌ ਅੱਸੀ ਤੋਂ ਲੈ ਕੇ ਉਨੱਤੀ ਸੌ ਤੇ ਤੀਹ ਰੁਪਈਆਂ ਤੱਕ ਵਿਕ ਰਹੀ ਹੈ। ਤੇ ਫਤਿਹਪੁਰ ਮੰਡੀ ਦੇ ਵਿੱਚ ਅਠਾਈ ਸੌ ਚਾਲੀਆਂ ਤੋਂ ਲੈ ਕੇ ਉਨੱਤੀ ਸੌ ਰੁਪਏ ਤੱਕ ਵਿਕ ਰਹੀ ਹੈ। ਤੇ ਲਖੀਮਪੁਰ ਮੰਡੀ ਦੇ ਵਿੱਚ ਅਠਾਈ ਸੌ ਵੀਹ ਤੋਂ ਲੈ ਕੇ ਤੇ ਅਠਾਈ ਸੌ ਨੱਬੇ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਜਿਹੜੀ ਵਿਕ ਰਹੀ ਹੈ। ਤੇ ਗੱਲ ਕਰੀਏ ਜੇ ਹੁਣ ਆਪਾਂ ਰਾਜਸਥਾਨ ਮੰਡੀਆਂ ਦੀ, ਤੇ ਰਾਜਸਥਾਨ ਮੰਡੀ ਬਹਾਰਾ ਦੇ ਵਿੱਚ ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਚੌਵੀ ਤੱਕ ਜਿਹੜੀ ਵਿਕ ਰਹੀ ਹੈ। ਤੇ ਬੂੰਦੀ ਮੰਡੀ ਦੇ ਵਿੱਚ ਪੱਚੀ ਸੌ ਇਕਵੰਜਾ ਤੋਂ ਲੈ ਕੇ ਉਨੱਤੀ ਸੌ ਤੇ ਪੱਚੀਆਂ ਰੁਪਈਆਂ ਤੱਕ ਜਿਹੜੀ ਕਣਕ ਵਿਕ ਰਹੀ ਹੈ। ਤੇ ਦਸੂਹਾ ਮੰਡੀ ਦੇ ਵਿੱਚ ਅਠਾਈ ਸੌ ਦਸ ਤੋਂ ਲੈ ਕੇ ਉਨੱਤੀ ਸੌ ਤੇ ਚੌਂਤੀ ਰੁਪਈਏ ਤੱਕ ਵਿਕ ਰਹੀ ਹੈ। ਤੇ ਬਰਸੀ ਮੰਡੀ ਦੇ ਵਿੱਚ ਸਤਾਈ ਸੌ ਇਕਵੰਜਾ ਤੋਂ ਲੈ ਕੇ ਤਿੰਨ ਹਜ਼ਾਰ ਤੇ ਪੱਚੀ ਰੁਪਈਆਂ ਤੱਕ ਜਿਹੜੀ ਉੱਥੇ ਕਣਕ ਵਿਕ ਰਹੀ ਆ। ਤੇ ਗੱਲ ਕਰੀਏ ਜੇ ਆਪਾਂ ਹੁਣ ਖਾਨਪੁਰ ਮੰਡੀ ਦੀ। ਖਾਨਪੁਰ ਮੰਡੀ ਵਿੱਚ ਛੱਬੀ ਸੌ ਸੱਠ ਤੋਂ ਲੈ ਕੇ ਉਨੱਤੀ ਸੌ ਤੇ ਬੱਤੀ ਰੁਪਈਆਂ ਤੱਕ ਵਿਕ ਰਹੀ ਹੈ ਤੇ ਕੋਟਾ ਮੰਡੀ ਦੇ ਵਿੱਚ ਅਠਾਈ ਸੌ ਪੰਤਾਲੀਆਂ ਤੋਂ ਲੈ ਕੇ ਇਕੱਤੀ ਸੌ ਤੇ ਅਠਾਹਠ ਰੁਪਈਆਂ ਤੱਕ ਵਿਕ ਰਹੀ ਹੈ ਤੇ ਮਹਾਰਾਸ਼ਟਰ ਦੇ ਵਿੱਚ ਜਿਹੜੀ ਕਣਕ ਵਿਕ ਰਹੀ ਹੈ ਅਕੋਲਾ ਮੰਡੀ ਦੇ ਵਿੱਚ ਤੇਈ ਸੌ ਅੱਸੀ ਤੋਂ ਲੈ ਕੇ ਸਤਾਈ ਸੌ ਤੇ ਪੈਂਤੀ ਰੁਪਈਆਂ ਤੱਕ ਵਿਕ ਰਹੀ ਆ। ਤੇ ਗੱਲ ਕਰੀਏ ਆਪਾਂ ਕਲਵਾਨ ਮੰਡੀ ਦੇ ਵਿੱਚ ਤਾਂ ਪੱਚੀ ਸੌ ਪੰਜਾਹ ਤੋਂ ਲੈ ਕੇ ਪੱਚੀ ਸੌ ਤੇ ਪੰਜਾਹ ਰੁਪਈਏ ਤੱਕ ਹੀ ਵਿਕ ਰਹੀ ਆ। ਤੇ ਹੁਣ ਗੱਲ ਕਰਦੇ ਹਾਂ ਆਪਾਂ ਪੰਜਾਬ ਦੀਆਂ ਮੰਡੀਆਂ ਵਿੱਚ ਜਿਹੜੀ ਪੁਰਾਣੀ ਕਣਕ ਦਾ ਰੇਟ ਚੱਲ ਰਿਹਾ। ਪੁਰਾਣੀ ਕਣਕ ਦਾ ਰੇਟ ਛੱਬੀ ਸੌ ਰੁਪਈਏ ਤੋਂ ਲੈ ਕੇ ਜਿਹੜਾ ਅਠਾਈ ਸੌ ਰੁਪਈਏ ਤੱਕ ਜਿਹੜਾ ਚੱਲ ਰਿਹਾ। ਤੇ ਵੀਡੀਓ ਕਿਸਾਨ ਵੀਰੋ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਧੰਨਵਾਦ ਸਾਰੇ ਕਿਸਾਨ ਵੀਰਾਂ ਦਾ।